ਦੋਸਤੋ, ਆਹ ਵਾਲੀ ਚੀਜ਼ ਤੁਹਾਡੇ ਲਈ ਤੇ ਤੁਹਾਡੇ ਬਜ਼ੁਰਗਾਂ ਦੇ ਲਈ ਹੋ ਸਕਦੀ ਹੈ ਜੀ ਬਹੁਤ ਹੀ ਜ਼ਿਆਦਾ ਫਾਇਦੇਮੰਦ। ਇਹ ਹੈਗਾ ਜੀ ਗੋਡਿਆਂ ਤੋਂ ਦਰਦ ਹੁੰਦਾ, ਜੇ ਤੁਹਾਡੇ ਮੋਢੇ ਤੇ ਦਰਦ ਹੁੰਦਾ ਜਾਂ ਤੁਹਾਡੇ ਬੈਕ ਪੇਨ ਹੁੰਦੀ ਆ, ਤਾਂ ਇਹ ਆਪਾਂ ਮਸਾਜ ਆਇਲ ਜਿਹੜਾ ਕਿ ਘਰ ਹੀ ਬਣਾਇਆ ਘਰ ਦੀਆਂ ਹੀ ਚੀਜ਼ਾਂ ਤੋਂ, ਤੇ ਇਹ ਕਿਵੇਂ ਬਣਨਾ ਉਹਦੀ ਸਾਰੀ ਵਿਧੀ ਤੁਹਾਨੂੰ ਦੱਸਦੇ ਹਾਂ, ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਇੱਕ ਵਾਰੀ ਵਰਤ ਕੇ ਜ਼ਰੂਰ ਦੇਖਿਓ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਆਪਾਂ ਲੈਣਾ ਜੀ ਇੱਕ ਕੜਾਈ ਜਾਂ ਤੁਸੀਂ ਕੋਈ ਵੀ ਭਾਂਡਾ, ਕੋਈ ਵੀ ਪੈਨ ਜਿਹੜਾ ਕਿ ਲੈ ਸਕਦੇ ਹੋ, ਹਨਾ। ਤੇ ਜਿਵੇਂ ਆਪਾਂ ਛੋਟਾ ਜਿਹਾ ਪੈਨ ਇੱਕ ਲੈ ਲਿਆ ਹੈਗਾ, ਤੇ ਆਪਾਂ ਗੈਸ ਕਰਦੇ ਹਾਂ ਜੀ ਔਨ, ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਅਜਵਾਇਣ ਦਾ। ਤੇ ਆਪਾਂ ਜਿੰਨਾ ਕੁ ਆਇਲ ਬਣਾਉਣਾ ਉਸ ਦੇ ਹਿਸਾਬ ਦੇ ਨਾਲ ਹੀ ਆਪਾਂ ਤੁਹਾਨੂੰ ਸਮਾਨ ਦੱਸਾਂਗੇ ਵੀ ਕਿੰਨਾ ਕਿੰਨਾ ਤੁਸੀਂ ਲੈ ਸਕਦੇ ਹੋ। ਇੱਕ ਚਮਚ ਆਪਾਂ ਅਜਵਾਇਣ ਦਾ ਲੈ ਲਿਆ ਜੀ, ਇਹਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਪੰਜ ਸੱਤ ਕਲੀਆਂ ਲਸਣ ਦੀਆਂ, ਜਿਨ੍ਹਾਂ ਨੂੰ ਤੁਸੀਂ ਛਿੱਲ ਕੇ ਵੀ ਪਾ ਸਕਦੇ ਹੋ ਜਾਂ ਤੁਸੀਂ ਸਾਬਤ ਵੀ ਪਾ ਸਕਦੇ ਹੋ ਉਸੇ ਤਰ੍ਹਾਂ ਹੀ। ਤੇ ਆਪਾਂ ਇਹਨਾਂ ਨੂੰ ਪਾਉਣ ਤੋਂ ਪਹਿਲਾਂ ਜਿਹੜਾ ਕਿ ਥੋੜ੍ਹਾ ਜਿਹਾ ਕੁੱਟ ਲਵਾਂਗੇ, ਵੀ ਕੁੱਟ ਕੇ ਫਿਰ ਥੋੜ੍ਹੀਆਂ ਜਿਹੀਆਂ ਪੋਲੀਆਂ ਹੋ ਜਾਣਗੀਆਂ, ਤਾਂ ਜਿਹਦੇ ਨਾਲ ਹੈ ਕਿ ਆਪਣੇ ਤੇਲ ਦੇ ਵਿੱਚ ਇਹ ਚੰਗੀ ਤਰ੍ਹਾਂ ਰਚ ਜਾਣਗੀਆਂ ਤੇ ਚੰਗੀ ਤਰ੍ਹਾਂ ਇਹ ਰਿੱਝ ਜਾਣਗੀਆਂ। ਤੇ ਫਿਰ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਰ੍ਹੋਂ ਦਾ ਤੇਲ, ਜਿਹੜਾ ਆਪਣੇ ਘਰ ਦੇ ਹੀ ਸਰ੍ਹੋਂ ਦਾ ਤੇਲ ਸੀਗਾ ਜੀ। ਇਹਦੇ ਵਿੱਚ ਆਪਾਂ ਛੋਟੀ ਜਿਹੀ ਗਲਾਸੀ ਜਿਹੜੀ ਕਿ ਸਰ੍ਹੋਂ ਦੇ ਤੇਲ ਦੀ ਪਾਈ ਹੈਗੀ ਆ ਜੀ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਇਹਨੂੰ ਪਕਾਵਾਂਗੇ। ਜਦੋਂ ਹੀ ਆਪਣੇ ਤੇਲ ਦੀ ਜਿਹੜੀ ਝੱਗ ਜੀ ਮਰ ਜੂਗੀ ਤੇ ਆਪਣਾ ਆਇਲ ਆ ਜਿਹੜਾ ਕਿ ਰਿੱਝਣਾ ਸਟਾਰਟ ਹੋ ਜੂਗਾ, ਉਹਨਾਂ ਟਾਈਮ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਤੇਲ ਦੇ ਵਿੱਚ ਪਕਾਈ ਜਾਵਾਂਗੇ।
ਤੇ ਦੋਸਤੋ, ਇਹਦੇ ਵਿੱਚ ਇੱਕ ਐਡੀ ਵਧੀਆ ਚੀਜ਼ ਪੈਣੀ ਆ, ਮਤਲਬ ਕਿ ਲਾਸਟ ਦੇ ਵਿੱਚ ਪਊਗੀ, ਜਿਹੜਾ ਤੁਹਾਡਾ ਪੂਰਾ ਕੰਮ ਕਰੂਗੀ।
ਹਾਂਜੀ, ਤੇ ਆਪਾਂ ਆਪਣੇ ਬਜ਼ੁਰਗ ਤਾਂ ਵੈਸੇ ਉਹ ਚੀਜ਼ ਨੂੰ ਆਮ ਹੀ ਵਰਤਦੇ ਰਹਿੰਦੇ ਆ, ਪਰ ਸਾਰੀ ਸਾਰੀ ਤੁਹਾਨੂੰ ਦੱਸਣ ਲੱਗੇ ਹਾਂ ਆਪਾਂ ਵੀ ਇਹ ਕਿੱਦਾਂ ਕਿੱਦਾਂ ਤੁਸੀਂ ਬਣਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਜਿਹੜਾ ਕਿ ਕਲੌਂਜੀ ਦਾ, ਤੇ ਤੁਸੀਂ ਇਹਦੇ ਵਿੱਚ ਮੇਥੀ ਦਾਣਾ ਵੀ ਪਾ ਸਕਦੇ ਹੋ, ਤੇ ਪਰ ਆਪਾਂ ਇਕੱਲੀ ਕਲੌਂਜੀ ਹੀ ਪਾਈ ਹੈਗੀ ਆ। ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਜਿਹੜਾ ਕਿ ਰਿੱਝਣ ਦੇਵਾਂਗੇ। ਜਦੋਂ ਆਪਣਾ ਤੇਲ ਹੋਰ ਵੀ ਰਿੱਝਣਾ ਸਟਾਰਟ ਹੋ ਗਿਆ, ਤੇ ਤੇਲ ਤੁਸੀਂ ਇਹ ਜਿਹੜਾ ਕਿ ਸਿਮ ਗੈਸ ਤੇ ਹੀ ਪਕਾਉਣਾ ਹੈਗਾ, ਜ਼ਿਆਦਾ ਤੇਜ਼ ਗੈਸ ਨਹੀਂ ਕਰਨੀ, ਕਿਉਂਕਿ ਫਿਰ ਤੇਲ ਆ ਜਿਹੜਾ ਕਿ ਨਹੀਂ ਤਾਂ ਸੜ ਜੂਗਾ। ਤੇ ਫਿਰ ਹੌਲੀ ਹੌਲੀ ਆਪਾਂ ਜਦੋਂ ਇਹ ਸਾਰਾ ਆਪਣਾ ਤੇਲ ਬਣ ਕੇ ਹੋ ਗਿਆ ਜੀ ਤਿਆਰ, ਤਾਂ ਫਿਰ ਆਪਾਂ ਇਹਦੇ ਵਿੱਚ ਅਖੀਰ ਤੇ ਪਾਵਾਂਗੇ ਜੀ ਰਤਨਜੋਤ। ਰਤਨਜੋਤ ਆਪਣੇ ਜਿਹੜੇ ਕਿ ਸਰੀਰ ਨੂੰ ਬਹੁਤ ਹੀ ਜਾਣੀ ਕਿ ਗਰਮੈਸ਼ ਦਿੰਦੀ ਹੈਗੀ ਆ, ਵੀ ਆਪਣੀ ਜਿਹੜੀ ਪੇਨ ਨੂੰ ਬਹੁਤ ਜ਼ਿਆਦਾ ਰਿਲੀਫ ਕਰਦੀ ਹੈਗੀ ਆ, ਤੇ ਤੁਸੀਂ ਰਤਨਜੋਤ ਜਿਹੜੀ ਕਿ ਜ਼ਰੂਰ ਪਾਉਣੀ ਆ।
ਦੋਸਤੋ, ਤੁਹਾਡੇ ਥੋੜ੍ਹਾ ਬਹੁਤ ਵੀ ਦਰਦ ਹੁੰਦਾ ਤਾਂ ਤੁਸੀਂ ਇੱਕ ਵਾਰੀ ਲਾ ਕੇ ਜ਼ਰੂਰ ਦੇਖਿਓ, ਮਤਲਬ ਕਿ ਤੁਰਤ ਫੁਰਤੀ ਰਾਹਤ ਜਿਹੜੀ ਮਿਲ ਜਾਂਦੀ ਆ।
ਹਾਂਜੀ ਹਾਂਜੀ, ਤੇ ਜਿਹੜੀ ਇਹ ਰਤਨਜੋਤ ਹੈਗੀ ਆ, ਤੁਹਾਨੂੰ ਆਮ ਹੀ ਪੰਸਾਰੀਆਂ ਤੋਂ ਜਿਹੜੀ ਕਿ ਦੁਕਾਨ ਤੋਂ ਮਿਲ ਜੂਗੀ ਤੇ ਤੁਸੀਂ ਇਹ ਲੈ ਆਉਣੀ ਹੈਗੀ ਹੈ। ਤੇ ਇਹਨੂੰ ਆਪਾਂ ਜਿਹੜਾ ਕਿ ਪੀਸ ਕੇ ਪਾਊਡਰ ਬਣਾ ਕੇ ਆਪਾਂ ਪਹਿਲਾਂ ਹੀ ਡੱਬੀ ਭਰ ਕੇ ਰੱਖੀ ਹੋਈ ਆ, ਤੇ ਅਸੀਂ ਤਾਂ ਇਹ ਜਿਹੜਾ ਆਇਲ ਆ ਆਮ ਹੀ ਬਣਾਉਂਦੇ ਰਹਿੰਦੇ ਆ। ਤੇ ਤੁਸੀਂ ਹੁਣ ਕੀ ਕਰਨਾ ਜੀ, ਇੱਕ ਚਮਚ ਜਿਹੜਾ ਰਤਨਜੋਤ ਦਾ ਇਸ ਤੇਲ ਦੇ ਵਿੱਚ ਪਾ ਲੈਣਾ ਹੈਗਾ ਤੇ ਆਪਾਂ ਫਿਰ ਤੋਂ ਜਿਹੜਾ ਕਿ ਇਸ ਤੇਲ ਨੂੰ ਸਿਮ ਗੈਸ ਤੇ ਜਿਹੜਾ ਕਿ ਪਕਾਵਾਂਗੇ। ਤੇ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਸਾਰੀਆਂ ਚੀਜ਼ਾਂ ਆਪਣੀਆਂ ਚੰਗੀ ਤਰ੍ਹਾਂ ਇਸ ਤੇਲ ਦੇ ਵਿੱਚ ਰਚ ਚੁੱਕੀਆਂ ਨੇ, ਯਾਨੀ ਕਿ ਪੱਕ ਚੁੱਕੀਆਂ ਨੇ, ਤੇ ਤੁਸੀਂ ਦੇਖ ਹੀ ਸਕਦੇ ਹੋ ਲਸਣ ਦਾ ਵੀ ਕਲਰ ਜਿਹੜਾ ਕਿ ਚੇਂਜ ਹੋ ਗਿਆ ਤੇ ਆਪਣੀ ਕਲੌਂਜੀ ਵੀ ਜਿਹੜੀ ਪੂਰੀ ਤਰ੍ਹਾਂ ਮਤਲਬ ਕਿ ਵਿੱਚ ਭੁੱਜ ਚੁੱਕੀ ਆ, ਅਜਵਾਇਣ ਵੀ, ਤੇ ਜਿਹੜਾ ਤੇਲ ਦਾ ਰੰਗ ਵੀ ਆ ਉਹ ਵੀ ਆਪਣਾ ਪੂਰਾ ਬਦਲ ਚੁੱਕਿਆ ਹੈਗਾ। ਤਾਂ ਫਿਰ ਤੁਸੀਂ ਕੀ ਕਰਨਾ, ਇਸ ਨੂੰ ਇਸੇ ਤਰ੍ਹਾਂ ਹੀ ਭਾਂਡੇ ਦੇ ਵਿੱਚ ਆਪਾਂ ਪਏ ਰਹਿਣ ਦੇਵਾਂਗੇ। ਜਦੋਂ ਇਹ ਆਪਣਾ ਤੇਲ ਠੰਡਾ ਹੋ ਜਾਊਗਾ ਤਾਂ ਫਿਰ ਆਪਾਂ ਇਹਨੂੰ ਛਾਣ ਕੇ ਜਿਹੜਾ ਕਿ ਕੱਚ ਦੇ ਜਾਰ ਵਿੱਚ ਰੱਖਾਂਗੇ। ਤੇ ਤੁਸੀਂ ਇਸ ਸਮਾਨ ਦੇ ਵਿੱਚ ਵੀ ਮਤਲਬ ਕਿ ਇਸੇ ਤਰ੍ਹਾਂ ਵੀ ਤੇਲ ਨੂੰ ਕਿਸੇ ਵੱਡੇ ਜਾਰ ਦੇ ਵਿੱਚ ਪਾ ਕੇ ਰੱਖ ਸਕਦੇ ਹੋ, ਨਹੀਂ ਤਾਂ ਤੁਸੀਂ ਛਾਣ ਕੇ ਵੀ ਰੱਖ ਸਕਦੇ ਹੋ। ਤੇ ਫਿਰ ਆਪਾਂ ਇਹਨੂੰ ਜਿਹੜਾ ਕਿ ਜਦੋਂ ਇਹ ਹੋ ਗਿਆ ਜੀ ਹੁਣ ਹਲਕਾ ਜਿਹਾ ਠੰਡਾ, ਤੇ ਫਿਰ ਆਪਾਂ ਇਹਨੂੰ ਛਾਣ ਕੇ ਬੰਦ ਜਿਹੜਾ ਕਿ ਆਪਣਾ ਹੁੰਦਾ ਜਿਹੜਾ ਜਾਰ ਬੰਦ ਦੇ ਵਿੱਚ ਆਪਾਂ ਇਹਨੂੰ ਰੱਖਣਾ ਹੈਗਾ। ਤੇ ਬਹੁਤ ਹੀ ਵਧੀਆ ਜਿਹੜਾ ਕਿ ਇਹ ਰਿਜ਼ਲਟ ਮਿਲਦਾ ਹੈਗਾ ਤੇ ਤੁਸੀਂ ਇੱਕ ਵਾਰੀ ਜਿਹੜਾ ਕਿ ਟਰਾਈ ਕਰਕੇ ਜ਼ਰੂਰ ਦੇਖਿਓ। ਅਸੀਂ ਤਾਂ ਆਮ ਹੀ ਬਣਾਉਂਦੇ ਰਹਿੰਦੇ ਹਾਂ ਤੇ ਇਹ ਸ਼ੀਸ਼ੀ ਆਪਣੀ ਪਹਿਲਾਂ ਵੀ ਜਿਹੜੀ ਇੱਕ ਵਾਰੀ ਖਾਲੀ ਹੋ ਚੁੱਕੀ ਸੀਗੀ ਤੇ ਅੱਜ ਮੇਰੇ ਜਿਹੜਾ ਕਿ ਹਲਕਾ ਹਲਕਾ ਜਿਹੜਾ ਗੁੱਟ ਦਰਦ ਕਰ ਰਿਹਾ ਸੀ ਤੇ ਤੇਲ ਹੋਇਆ ਪਿਆ ਸੀ ਖਤਮ, ਤੇ ਮੈਂ ਸੋਚਿਆ ਵੀ ਨਾਲੇ ਤਾਂ ਚਲੋ ਆਪਾਂ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕਰ ਦਿੰਦੇ ਹਾਂ, ਨਾਲੇ ਆਪਾਂ ਆਇਲ ਵੀ ਜਿਹੜਾ ਕਿ ਦਰਦਾਂ ਵਾਲਾ ਇਹ ਬਣਾ ਕੇ ਘਰੇ ਰੱਖ ਲੈਂਦੇ ਹਾਂ।
ਤੇ ਬਾਕੀ ਦੋਸਤੋ, ਜਾਣਕਾਰੀ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ, ਸੋ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਕਿੱਥੋਂ ਸਾਡੀਆਂ ਵੀਡੀਓਜ਼ ਵੇਖਦੇ ਹੋ, ਤੇ ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਭ ਨੂੰ ਪਤਾ ਲੱਗ ਸਕੇ ਕਿ ਇਹ ਆਪਾਂ ਦਰਦਾਂ ਵਾਲਾ ਆਇਲ ਇਸ ਤਰ੍ਹਾਂ ਘਰੇ ਬਣਾ ਸਕਦੇ ਹਾਂ।